ਪਹਿਲਗਾਮ, ਜਿੱਥੇ ਕਦੇ ਚਰਵਾਹਿਆਂ ਦੀ ਵਾਦੀ ਵਸਦੀ ਸੀ, ਅੱਜ ਉੱਥੇ ਖੂਨ ਨਾਲ ਇਤਿਹਾਸ ਲਿਖਿਆ ਗਿਆ।
वहाँ पर थी, क्या बोलते, भेलपूरी खा रही थी, मेरा पति साइड में था, एक इंसान आया, उसने उसको गोली मार दी।
ਇੱਕ ਸੁੰਦਰ ਜਗ੍ਹਾ ਨੂੰ ਕਬਰਸਤਾਨ ਬਣਾ ਦਿੱਤਾ ਗਿਆ। 26 ਬੇਕਸੂਰ ਜ਼ਿੰਦਗੀਆਂ, ਜਿਨ੍ਹਾਂ 'ਚ ਜ਼ਿਆਦਾਤਰ ਸੈਲਾਨੀ ਸਨ, ਬੇਰਹਿਮੀ ਨਾਲ ਗੋਲੀਆਂ ਮਾਰ ਕੇ ਕਤਲ ਕਰ ਦਿੱਤੀਆਂ ਗਈਆਂ। ਨਾ ਤਾਂ ਪੈਸੇ ਲਈ, ਨਾ ਹੀ ਫਿਰੌਤੀ ਲਈ, ਸਿਰਫ ਇਸ ਲਈ ਕਿ ਉਹ ਭਾਰਤੀ ਸਨ, ਸਿਰਫ ਇਸ ਲਈ ਕਿ ਉਹ ਹਿੰਦੂ ਸਨ।
एक ने बोला कि मुसलमान अलग हो जाओ और हिंदू अलग हो जाओ, जेंट्स को बस, और हिंदू वाले जेंट्स को गोली मार दी गन से।
ਹਮਲਾਵਰ ਦਾ ਰੈਜ਼ਿਸਟੈਂਸ ਫਰੰਟ ਦੇ ਸੀ। ਇਹ ਲਸ਼ਕਰ ਤੈਬਾ ਦਾ ਪ੍ਰਕਾਸ਼ੀ ਗਰੁੱਪ ਹੈ, ਪਰ ਉਹਨਾਂ ਦੀ ਲੜਾਈ ਕਿਸੇ ਰਾਜ ਦੇ ਖਿਲਾਫ ਨਹੀਂ ਸੀ। ਉਹ ਲੜ ਰਹੇ ਸਨ ਭਾਰਤ ਦੇ ਆਈਡੀਆ ਦੇ ਖਿਲਾਫ, ਉਹ ਲੋਕਾਂ ਦੇ ਖਿਲਾਫ ਸਨ ਜੋ ਅਜੇ ਵੀ ਏਕਤਾ, ਅਮਨ ਤੇ ਸਾਂਝੀਵਾਦ 'ਚ ਵਿਸ਼ਵਾਸ ਕਰਦੇ ਨੇ। ਇਹ ਕੋਈ ਆਮ ਦਹਿਸ਼ਤਗਰਦੀ ਨਹੀਂ ਸੀ, ਇਹ ਨਫ਼ਰਤ ਦਾ ਇੱਕ ਯੋਜਨਾਬੱਧ ਹਮਲਾ ਸੀ। 1990 ਦੀ ਗੂੰਜ ਮੁੜ ਸੁਣਾਈ ਦਿੱਤੀ। ਮਜ਼ਹਬ ਬਦਲੋ, ਨਹੀਂ ਤਾਂ ਭੱਜੋ ਜਾਂ ਮਰੋ। ਇਹ ਸ਼ਬਦ ਯਾਦ ਆਏ? ਕਸ਼ਮੀਰੀ ਪੰਡਤਾਂ ਨੇ ਇਹ ਗੱਲਾਂ 30 ਸਾਲ ਪਹਿਲਾਂ ਲਾਊਡ ਸਪੀਕਰਾਂ ਰਾਹੀਂ ਸੁਣੀਆਂ ਸਨ। ਉਹਨਾਂ ਦੇ ਘਰ ਸਾੜੇ ਗਏ, ਮੰਦਰ ਤਬਾਹ ਕੀਤੇ ਗਏ, ਬੇਟੀਆਂ ਅਗਵਾ ਹੋਈਆਂ, ਪਿਤਾ ਮਾਰੇ ਗਏ। 90,000 ਤੋਂ ਵੱਧ ਲੋਕ ਆਪਣੇ ਹੀ ਘਰੋਂ ਤੜਫਾ ਕੇ ਕੱਢੇ ਗਏ। ਤੇ ਹੁਣ 2025 'ਚ ਸੈਲਾਨੀ ਸਿਰਫ ਹਿੰਦੂ ਹੋਣ ਕਰਕੇ, ਭਾਰਤੀ ਹੋਣ ਕਰਕੇ ਉਹਨਾਂ ਹੀ ਨਾਅਰਿਆਂ ਦੇ ਹੇਠਾਂ ਸ਼ਿਕਾਰ ਬਣੇ। ਕੀ ਅਸੀਂ ਅਜੇ ਵੀ ਕਹਿ ਸਕਦੇ ਹਾਂ ਕਿ ਕੁਝ ਬਦਲਿਆ ਹੈ? ਹਾਂ, ਹੁਣ ਕੁਝ ਬਦਲਿਆ ਹੈ। ਪ੍ਰਧਾਨ ਮੰਤਰੀ ਮੋਦੀ ਦੀ ਅਗਵਾਈ ਹੇਠ ਭਾਰਤ ਹੁਣ ਚੁੱਪਚਾਪ ਨਹੀਂ ਰਹਿੰਦਾ। ਧਾਰਾ 370 ਨੂੰ ਖਤਮ ਕਰਨਾ ਸਿਰਫ ਇੱਕ ਸੰਵਿਧਾਨਕ ਫੈਸਲਾ ਨਹੀਂ ਸੀ, ਇਹ ਇੱਕ ਸੱਭਿਆਚਾਰਕ ਢੰਗ ਨਾਲ ਵੱਖਵਾਦ, ਮਨਭਾਵਨਤਾ ਤੇ ਇਸਲਾਮਿਕ ਅੱਤਵਾਦ ਦੇ ਖਿਲਾਫ ਸਿੱਧਾ ਸੰਕੇਤ ਸੀ। ਤੇ ਹੁਣ ਪਹਿਲਗਾਮ ਨਰਸੰਹਾਰ ਤੋਂ ਬਾਅਦ ਪ੍ਰਧਾਨ ਮੰਤਰੀ ਮੋਦੀ ਨੇ ਵਚਨ ਦਿੱਤਾ, ਸਜ਼ਾ ਇਹਨਾਂ ਦੀ ਕਲਪਨਾ ਤੋਂ ਪਰੇ ਹੋਵੇਗੀ। ਅੱਤਵਾਦ ਲਈ ਵਰਤੀ ਗਈ ਇੱਕ ਇੱਕ ਇੰਚ ਜ਼ਮੀਨ ਨੂੰ ਨਸ਼ਟ ਕਰ ਦੇਵਾਂਗੇ।
जिन्होंने ये हमला किया है, उन आतंकियों को और इस हमले की साजिश रचने वालों को उनकी कल्पना से भी बड़ी सजा मिलेगी।
ਭਾਰਤ ਸਿਰਫ ਗੁੱਸੇ 'ਚ ਨਹੀਂ ਹੈ, ਭਾਰਤ ਤਿਆਰ ਹੈ। ਬਦਲਾ ਲੈਣ ਦੀ ਉਲਟੀ ਗਿਣਤੀ ਸ਼ੁਰੂ ਹੋ ਚੁੱਕੀ ਹੈ। ਪਰ ਪਹਿਲਗਾਮ ਸਿਰਫ ਕਸ਼ਮੀਰ ਦੀ ਗੱਲ ਨਹੀਂ ਕਰਦਾ, ਇਹ ਇੱਕ ਪੈਟਰਨ ਹੈ ਜੋ ਸਰਹੱਦਾਂ ਤੋਂ ਪਰੇ ਤੱਕ ਵਿਆਪਕ ਹੈ। ਬੰਗਲਾਦੇਸ਼ 'ਚ 1951 'ਚ ਹਿੰਦੂਆਂ ਦੀ ਆਬਾਦੀ 22% ਸੀ ਤੇ ਅੱਜ 8% ਤੋਂ ਵੀ ਘੱਟ। ਸਿਰਫ 2024 'ਚ ਹੀ 76 ਟਾਰਗੇਟ ਹਮਲੇ ਹੋਏ। ਮੰਦਰ ਢਾਹੇ ਗਏ, ਘਰ ਸਾੜੇ ਗਏ, ਔਰਤਾਂ ਤੇ ਹਮਲੇ ਹੋਏ।
ਪਾਕਿਸਤਾਨ 'ਚ ਤਾਂ ਸਥਿਤੀ ਹੋਰ ਵੀ ਖਤਰਨਾਕ ਹੈ। ਈਸ਼ਨਿੰਦਾ ਕਾਨੂੰਨ ਹਿੰਦੂਆਂ ਖਿਲਾਫ ਹਥਿਆਰ ਵਜੋਂ ਵਰਤੇ ਜਾਂਦੇ ਨੇ। ਨਾਬਾਲਗ ਹਿੰਦੂ ਕੁੜੀਆਂ ਨੂੰ ਅਗਵਾ ਕਰਕੇ ਜ਼ਬਰੀ ਧਰਮ ਬਦਲਾਏ ਜਾ ਰਹੇ ਨੇ। ਸਿਰਫ 2024 'ਚ 100 ਤੋਂ ਵੱਧ ਹਮਲੇ ਹੋਏ ਤੇ ਦੁਨੀਆ ਚੁੱਪ ਹੈ। ਕਿਉਂ? ਹਿੰਦੂਆਂ ਦਾ ਦਰਦ ਦੁਨੀਆ ਲਈ ਇੰਨਾ ਅਸੁਵਿਧਾਜਨਕ ਕਿਉਂ ਹੈ? ਜਿੱਥੇ ਹੋਰ ਸਮੁਦਾਇ ਲਈ ਹਮਦਰਦੀ ਹੁੰਦੀ ਹੈ, ਉੱਥੇ ਹਿੰਦੂਆਂ ਲਈ ਚੁੱਪ ਕਿਉਂ? ਜਦੋਂ ਵਿਰੋਧੀ ਪਾਰਟੀਆਂ ਵੋਟ ਬੈਂਕ ਦੀ ਰਾਜਨੀਤੀ ਪਿੱਛੇ ਲੁਕ ਰਹੀਆਂ ਨੇ, ਜਦੋਂ ਕੁਝ ਲੋਕ ਅੱਤਵਾਦ ਲਈ ਸੰਦਰਭ ਲੱਭ ਰਹੇ ਨੇ, ਬੀਜੇਪੀ ਨੇ ਸਪਸ਼ਟਤਾ ਨੂੰ ਥਾਂ ਦਿੱਤੀ, ਸੌਦੇਬਾਜ਼ੀ ਨੂੰ ਨਹੀਂ। ਧਾਰਾ 370 ਰੱਦ ਹੋਈ, ਐਲਓਸੀ ਪਾਰ ਸਰਜੀਕਲ ਸਟ੍ਰਾਈਕ ਹੋਈ, ਕਸ਼ਮੀਰੀ ਪੰਡਤਾਂ ਦੀ ਮੁੜ ਵਾਪਸੀ ਦੀ ਯੋਜਨਾ ਨੂੰ ਜਨਮ ਦਿੱਤਾ। ਮੋਦੀ ਦਾ ਭਾਰਤ ਅੱਤਵਾਦ ਦੀ ਨਿੰਦਾ ਨਹੀਂ ਕਰਦਾ, ਉਹਨੂੰ ਖਤਮ ਕਰਦਾ ਹੈ। ਪਹਿਲਗਾਮ 'ਚ ਨਰਸੰਹਾਰ ਸਿਰਫ ਇੱਕ ਹਮਲਾ ਨਹੀਂ ਸੀ, ਇਹ ਇੱਕ ਸੰਦੇਸ਼ ਸੀ, ਇੱਕ ਚੁਣੌਤੀ, ਭਾਰਤ ਦੇ ਹਰ ਨਾਗਰਿਕ ਲਈ ਇੱਕ ਸਵਾਲ। ਕੀ ਅਸੀਂ ਮੁੜ ਭੁੱਲ ਜਾਵਾਂਗੇ? ਕੀ ਅਸੀਂ ਮੁੜ ਝੁਕ ਜਾਵਾਂਗੇ? ਜਾਂ ਅਸੀਂ ਆਖਾਂਗੇ, ਹੁਣ ਨਹੀਂ, ਕਦੇ ਨਹੀਂ? ਹਰ ਇੱਕ ਉਹ ਜਾਨ ਜੋ ਗਈ ਹੈ, ਹਰ ਇੱਕ ਸਾੜੇ ਮੰਦਰ ਲਈ, ਹਰ ਇੱਕ ਅਨਾਥ ਹੋਏ ਬੱਚੇ ਲਈ, ਭਾਰਤ ਜਵਾਬ ਦੇਵੇਗਾ, ਭਾਰਤ ਉੱਠੇਗਾ।
अब आतंकियों की बची खुची जमीन को भी मिट्टी में मिलाने का समय आ गया है।